Go back, go back! Narendra Modi, go back! Go back, go back! ਕਿਸਾਨਾਂ ਦਾ ਕਾਤਲ ਵਾਪਸ ਜਾਓ! ਵਾਪਸ ਜਾਓ, ਵਾਪਸ ਜਾਓ! ਕਿਸਾਨਾਂ ਦੇ ਕਾਤਲ ਵਾਪਸ ਜਾਓ! ਵਾਪਸ ਜਾਓ, ਵਾਪਸ ਜਾਓ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ kisan morcha ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! Narendra Modi ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਹਾਂਜੀ ਸਰ, ਕੀ ਮਾਮਲਾ ਜਿਹੜਾ ਅੱਜ ਤੁਸੀਂ ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੇ ਆ?
ਅੱਜ ਜਿਹੜਾ ਧਰਨਾ ਪ੍ਰਦਰਸ਼ਨ ਹੋ ਰਿਹਾ, ਇਹ ਸਾਡਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਆ ਕਿ ਕੋਈ ਵੀ ਭਾਜਪਾ ਦਾ ਨੇਤਾ, ਵੱਡਾ ਨੇਤਾ ਜਾਂ ਕੋਈ ਵੀ ਨੇਤਾ ਜਿਹੜਾ ਆਉਂਦਾ, ਅਸੀਂ ਉਹਦਾ ਵਿਰੋਧ ਕਰਨਾ। ਇੱਥੇ Narendra Modi ਜੀ ਆ ਰਹੇ, ਸਾਡੇ ਪ੍ਰਧਾਨ ਮੰਤਰੀ ਜੀ, ਸੋਮ ਪ੍ਰਕਾਸ਼ ਦੀ ਘਰ ਵਾਲੀ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਵਾਸਤੇ। ਇਸ ਕਰਕੇ ਅਸੀਂ Hoshiarpur ਦੇ ਸਾਰੇ ਪਾਸੇ ਇਹ ਪ੍ਰੋਟੈਸਟ ਕਰ ਰਹੇ ਹਾਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ। ਵੱਖਰੇ ਵੱਖਰੇ ਅਸੀਂ ਪੁਆਇੰਟ ਮਿੱਥੇ ਵੇ ਆ ਜਿੱਥੋਂ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ, ਕਿਉਂਕਿ ਇਹਨਾਂ ਨੇ ਸਾਡੀਆਂ ਜਿਹੜੀਆਂ ਮੰਗਾਂ ਆ ਉਹ ਅੱਜ ਤੱਕ ਨਹੀਂ ਮੰਨੀਆਂ। ਹਾਲੇ ਵੀ ਇਹ ਕਹਿ ਰਹੇ ਆ ਤੁਹਾਡੀ ਜਿਹੜੀ ਐਮਐਸਪੀ ਆ ਉਹ ਜਾਰੀ ਰਹੂਗੀ। ਅਸੀਂ ਇਹ ਕਹਿੰਦੇ ਆ ਐਮਐਸਪੀ ਦੇ ਬਾਰੇ ਜਿਹੜਾ ਤੁਸੀਂ ਕਾਨੂੰਨ ਮੰਨਿਆ ਸੀ ਉਹਨੂੰ ਕਾਨੂੰਨ ਬਣਾਇਆ ਜਾਵੇ, ਉਹਨੂੰ ਪੱਕਾ ਕੀਤਾ ਜਾਵੇ ਪਾਰਲੀਮੈਂਟ 'ਚ ਪੇਸ਼ ਕਰਕੇ। ਉਹ ਇਹਨਾਂ ਨੇ ਨਹੀਂ ਕੀਤਾ ਤੇ ਜਿਹੜਾ ਕੁਝ ਵੀ ਇਹ ਕਰ ਰਹੇ ਆ ਉਹਦੇ ਖਿਲਾਫ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਸਾਡੇ 750 ਕਿਸਾਨ ਜਿਹੜੇ ਦਿੱਲੀ ਦੇ ਵਿੱਚ ਮਰ ਗਏ ਸੀ ਤੇ ਫਿਰ ਕੁਝ ਕਿਸਾਨ ਜਥੇਬੰਦੀਆਂ ਜਦੋਂ ਦਿੱਲੀ ਨੂੰ ਜਾਣਾ ਚਾਹੁੰਦੀਆਂ ਸੀ, ਉਹਨਾਂ ਨੇ ਉੱਥੇ ਤਾਰ ਲਾ ਕੇ, ਮੇਖਾਂ ਲਾ ਕੇ, ਕਿੱਲ ਲਾ ਕੇ ਸੜਕਾਂ ਰੋਕੀਆਂ, ਹਾਲੇ ਤੱਕ ਵੀ ਰੋਕੀ ਬੈਠੇ ਆ ਉੱਥੇ। ਇਹ ਸਾਰਾ ਕੁਝ ਸਾਡੇ ਪੰਜਾਬੀਆਂ ਦੇ ਨਾਲ ਇੱਕ ਧੱਕਾ ਹੋ ਰਿਹਾ ਤੇ ਇਹ ਪੰਜਾਬ ਨੂੰ ਆਪਣੇ ਦੇਸ਼ ਦਾ ਅੰਗ ਨਹੀਂ ਮੰਨ ਰਹੇ ਕਿ ਇਹ ਸਾਡਾ ਅੰਗ ਆ, ਕਿਉਂਕਿ ਇਹ ਸਾਨੂੰ ਇਹ ਸਮਝਦੇ ਆ ਸਾਨੂੰ ਦਿੱਲੀ ਨੂੰ ਜਾਣ ਵਾਸਤੇ ਪਾਸਪੋਰਟ ਲੈਣਾ ਪਿਆ ਕਰੂਗਾ। ਜੋ ਇਹ ਕੁਝ ਕਰ ਰਹੇ ਆ, ਇਹ ਆਪ ਇਹ ਦੇਸ਼ ਦੀਆਂ ਵੰਡੀਆਂ ਪਾ ਰਹੇ ਆ ਤੇ ਦੇਸ਼ ਦੇ ਟੁਕੜੇ ਟੁਕੜੇ ਕਰਨ ਵਾਲੇ ਪਾਸੇ ਨੂੰ ਤੁਰੇ ਵੇ ਆ। ਤੇ ਲੋਕਾਂ ਨੂੰ ਇਹ ਕਹਿ ਰਹੀ ਆ ਸਰਕਾਰ ਇਹ ਟੁਕੜੇ ਟੁਕੜੇ ਕਰਦੇ ਆ, ਟੁਕੜੇ ਟੁਕੜੇ ਗੈਂਗ ਵਾ, ਪਰ ਜਦ ਕਿ ਇਹ ਖੁਦ ਆਪ ਉਸ ਪਾਸੇ ਨੂੰ ਤੁਰੇ ਵੇ ਆ। ਕਦੇ ਇਹ ਕਹਿ ਰਹੇ ਤੁਹਾਡੇ ਮੰਗਲ ਸੂਤਰ ਲਾਹ ਲੈਣੇ ਆ, ਕਦੇ ਇਹ ਕਹਿ ਰਹੇ ਤੁਹਾਡੀਆਂ ਪ੍ਰਾਪਰਟੀਆਂ ਖੋਹ ਕੇ ਐਸਸੀ ਐਸਟੀ ਨੂੰ, ਮੁਸਲਮਾਨਾਂ ਨੂੰ ਵੰਡ ਦੇਣੀਆਂ। ਇਹ ਸਾਰਾ ਕੁਝ ਬਕਵਾਸ ਵਾ, ਝੂਠ ਵਾ। ਇਹ ਇਹੋ ਜਿਹਾ ਕਿਸੇ ਨੇ ਕੁਝ ਨਹੀਂ ਕਰਨਾ, ਉਹ ਕਾਨੂੰਨ ਦੇ ਮੁਤਾਬਕ ਹੋਣਾ ਜੋ ਪਾਰਲੀਮੈਂਟ ਦੇ ਵਿੱਚ ਪਹਿਲਾਂ ਕਾਨੂੰਨ ਪਾਸ ਹੋਏ ਆ। ਜੇ ਅੱਜ ਇਹ ਗਵਰਨਮੈਂਟ ਆਉਂਦੀ ਆ ਤਾਂ ਹੋ ਸਕਦਾ ਸਾਡਾ ਜਿਹੜਾ ਅਗਲੀਆਂ ਚੋਣਾਂ ਕਦੇ ਵੀ ਨਾ ਹੋਣ, ਕਿਉਂਕਿ ਜਿਹੜੇ ਪਾਸੇ ਨੂੰ ਇਹ ਅੱਤਵਾਦ ਉਧਰ ਨੂੰ ਜਾ ਰਹੇ ਆ, ਕੱਟੜਤਾ ਵਾਲੇ ਪਾਸੇ ਨੂੰ ਜਾਂ ਡਿਕਟੇਟਰਸ਼ਿਪ ਵਾਲੇ ਪਾਸੇ ਨੂੰ ਜਾ ਰਹੇ ਆ, ਇਹ ਆਸ ਇਹਨਾਂ ਤੋਂ ਇਹੀ ਆ ਕਿ ਮਨੂ ਸਿਮਰਤੀ ਆ ਜਿਹੜੀ ਉਹਨੂੰ ਸੰਵਿਧਾਨ ਬਣਾਉਣਾ ਚਾਹੁੰਦੇ ਆ ਤੇ ਜਿਹੜਾ ਸਾਡਾ ਸੰਵਿਧਾਨ ਵਾ ਉਹਨੂੰ ਇਹ ਪੈਰਾਂ ਦੇ ਵਿੱਚ ਰੋਲਣ ਨੂੰ ਤੁਰੇ ਵੇ ਆ। ਤੇ ਹੌਲੀ ਹੌਲੀ ਇਹਨਾਂ ਨੇ ਬਹੁਤ ਸਾਰੀਆਂ ਮੱਦਾਂ ਇਹੋ ਜਿਹੀਆਂ ਪਾਤੀਆਂ ਜਿਹੜੀਆਂ ਮੰਨ ਲਓ ਉਹ ਜਿਹੜੀਆਂ
ਮੋਦੀ ਬੀਜੇਪੀ, ਬੀਜੇਪੀ ਮੁਰਦਾਬਾਦ, ਮੁਰਦਾਬਾਦ!
ਬੀਜੇਪੀ ਮੁਰਦਾਬਾਦ, ਬੀਜੇਪੀ ਮੁਰਦਾਬਾਦ।
Modi go back, ਮੁਰਦਾਬਾਦ।
ਸੋ ਤੁਸੀਂ ਲਾਈਵ ਤਸਵੀਰਾਂ ਹੁਸ਼ਿਆਰਪੁਰ ਤੋਂ ਦੇ ਰਹੇ ਹੋ, ਜਿੱਥੇ Narendra Modi ਦੀ ਜਿਹੜਾ Narendra Modi ਦਾ ਜਿਹੜਾ ਵਿਰੋਧ ਦੇਖਣ ਨੂੰ ਮਿਲਿਆ ਔਰ police ਪ੍ਰਸ਼ਾਸਨ ਨੇ ਜਿਹੜੀ ਆ ਅਹਿਮ ਭੂਮਿਕਾ ਨਿਭਾਈ ਆ, ਜਿੱਥੇ ਅਮਨ ਸ਼ਾਂਤੀ ਨੂੰ ਜਿਹੜੀ ਕਾਇਮ ਰੱਖਣ ਲਈ police ਪ੍ਰਸ਼ਾਸਨ ਨੇ ਆਪਣੀ ਪੂਰੀ ਮਿਹਨਤ ਦੇ ਨਾਲ ਜਿਹੜਾ ਕਿਸਾਨਾਂ ਨੂੰ ਰੋਕਿਆ ਗਿਆ। ਉਹ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਆ ਤੇ ਉਹਨਾਂ ਨੂੰ ਮੰਨਣ ਲਈ ਜਿਹੜਾ ਕੇਂਦਰ ਸਰਕਾਰ ਨੂੰ ਅਪੀਲ ਕਰ ਰਹੇ ਆ ਵਾਰ-ਵਾਰ। jan punjabi news ਦੀ ਵਿਸ਼ੇਸ਼ ਰਿਪੋਰਟ। jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।